ਪਿਛਲੇ ਇੱਕ ਸਾਲ ਤੋਂ ਪੰਜਾਬ ਸਰਕਾਰ ਵੱਲੋਂ ਆਂਗਣਵਾੜੀ ਵਿੱਚ ਘਟੀਆ ਰਾਸ਼ਨ ਭੇਜਿਆ ਜਾ ਰਿਹਾ ਹੈ, ਜਿਸ ਦੇ ਨਾਲ ਬੱਚਿਆਂ ਦੀ ਸਿਹਤ ਨੂੰ ਨੁਕਸਾਨ ਹੋ ਸਕਦਾ ਹੈ। ਇਹ ਕਹਿਣਾ ਹੈ ਆਂਗਣਵਾੜੀ ਵਰਕਰ ਬੀਬੀ ਹਰਗੋਬਿੰਦ ਕੌਰ ਦਾ। ਆਂਗਣਵਾੜੀ ਵਰਕਰ ਅਤੇ ਪ੍ਰਧਾਨ ਇਸਤਰੀ ਵਿੰਗ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਉਹਨਾਂ ਨੇ ਪੰਜਾਬ ਸਰਕਾਰ ਉੱਤੇ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਕਿ ਪਿਛਲੇ ਇੱਕ ਸਾਲ ਤੋਂ ਪੰਜਾਬ ਸਰਕਾਰ ਵੱਲੋਂ ਆਂਗਣਵਾੜੀ ਵਿੱਚ ਘਟੀਆ ਰਾਸ਼ਨ ਭੇਜਿਆ ਜਾ ਰਿਹਾ ਹੈ, ਜਿਸ ਦੇ ਨਾਲ ਬੱਚਿਆਂ ਦੀ ਸਿਹਤ ਨੂੰ ਨੁਕਸਾਨ ਹੋ ਸਕਦਾ ਹੈ। ਉਹਨਾਂ ਨੇ ਕਿਹਾ ਕਿ ਅਸੀਂ ਲਿਖਤੀ ਵਿੱਚ ਪੰਜਾਬ ਸਰਕਾਰ ਨੂੰ ਕਈ ਵਾਰੀ ਦੱਸ ਚੁੱਕੇ ਹਾਂ ਕਿ ਜਿਹੜਾ ਰਾਸ਼ਨ ਆਂਗਣਵਾੜੀ ਵਿੱਚ ਆ ਰਿਹਾ ਹੈ, ਉਹ ਘਟੀਆ ਕਿਸਮ ਦਾ ਹੈ ਤੇ ਇਸ ਦੇ ਨਾਲ ਬੱਚਿਆਂ ਦੀ ਸਿਹਤ ਨੂੰ ਨੁਕਸਾਨ ਹੋ ਸਕਦਾ ਹੈ। ਉਹਨਾਂ ਨੇ ਕਿਹਾ ਕਿ ਇਸ ਦੇ ਬਾਵਜੂਦ ਵੀ ਪੰਜਾਬ ਸਰਕਾਰ ਵੱਲੋਂ ਕੋਈ ਕਦਮ ਨਹੀਂ ਉਠਾਇਆ ਗਿਆ। ਹੋਰ ਉਹਨਾਂ ਨੇ ਕੀ ਕਿਹਾ, ਜਾਣਨ ਵਾਸਤੇ ਦੇਖੋ ਪੂਰੀ ਖਬਰ। ਹੋਰ ਖਬਰਾਂ ਵਾਸਤੇ ਦੇਖਦੇ ਰਹੋ News eighty-six Channel, Awaaz Sach Di. ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਹੁਣੇ ਕਰੋ ਤੇ ਬਣੇ ਰਹੋ ਤਾਜ਼ੀ ਖਬਰਾਂ ਦੇ ਨਾਲ।
ਯੂਨੀਅਨ ਦੀ ਪ੍ਰੈਜ਼ੀਡੈਂਟ ਵੀ ਹੈ, ਆਪ ਜੀ ਨੂੰ ਸਾਰਿਆਂ ਨੂੰ ਪਤਾ ਹੈਗਾ। ਤੇ ਉਹ ਇਹ ਜਿਹੜੀ ਮੈਂ ਗੱਲਬਾਤ ਅੱਜ ਕਰਨਾ ਚਾਹੁੰਦੀ ਹਾਂ ਤੁਹਾਡੇ ਨਾਲ ਕਿ ਪੰਜਾਬ ਸਰਕਾਰ ਵੱਲੋਂ ਪਿਛਲੇ ਇੱਕ ਸਾਲ ਤੋਂ ਸਾਡਾ ਜਿਹੜਾ ਆਂਗਣਵਾੜੀ ਕੇਂਦਰਾਂ ਦੇ ਵਿੱਚ ਰਾਸ਼ਨ ਆ ਰਿਹਾ ਹੈਗਾ, ਸ- ਤੁਹਾਡੇ ਸਾਹਮਣੇ ਆ ਸਾਰਾ ਰੱਖਿਆ ਹੈ ਵੀ ਇਹ ਆਂਗਣਵਾੜੀ ਕੇਂਦਰਾਂ ਦੇ ਵਿੱਚ ਇਹ ਸਪਲਾਈ ਹੋ ਰਿਹਾ ਸਾਨੂੰ, ਤੇ ਜਿਹਦੇ ਲਈ ਅਸੀਂ ਸਰਕਾਰ ਕੋਲ ਬਾਰ-ਬਾਰ ਇਹ ਮੰਗ ਉਠਾ ਰਹੇ ਆ। ਲੋਕਾਂ ਵੱਲੋਂ ਲਿਖਿਆ ਮੈਂ ਇੱਥੇ ਵੀ ਲੈ ਕੇ ਆਈ ਹਾਂ ਕਿ ਆ ਲੋਕਾਂ ਨੇ ਵੀ ਲਿਖ ਲਿਖ ਕੇ ਦੁ- ਦਿੱਤਾ ਹੋਇਆ ਵੀ ਇਹ ਰਾਸ਼ਨ ਜਿਹੜਾ ਹੈਗਾ ਇਹ ਸਹੀ ਨਹੀਂ ਹੈਗਾ, ਇਹਨੂੰ ਬੰਦ ਕੀਤਾ ਜਾਵੇ। ਤੇ ਇਹਦਾ ਕਾਰਨ ਕੀ ਹੈ? ਪਹਿਲੀ ਗੱਲ ਤਾਂ ਮੈਂ ਇਹਦੀ ਬੈਕਗ੍ਰਾਉਂਡ ਦੱਸਣਾ ਚਾਹੁੰਦੀ ਹਾਂ ਕਿ ਪਹਿਲਾਂ ਜਿਹੜਾ ਸਾਡੇ ਕੋਲੇ ਸਪਲਾਈ ਆਉਂਦੀ ਸੀ ਪਿਛਲੇ ਤੀਹ ਸਾਲ ਤੋਂ ਹੀ ਲਗਾਤਾਰ, ਵਿੱਚੋਂ ਇੱਕ ਵਾਰੀ ਦੋ ਹਜ਼ਾਰ ਪੰਜ ਦੇ ਵਿੱਚ ਬੰਦ ਹੋਈ ਸੀ, ਉਹਦੇ ਬਾਰੇ ਵੀ ਮੈਂ ਦੱਸੂੰਗੀ ਤੁਹਾਨੂੰ। ਤੇ ਇਹ ਸਾਡੇ ਕੋਲੇ ਸਾਰਾ ਸਮਾਨ ਆਉਂਦਾ ਸੀ ਵੇਰਕਾ ਤੋਂ। ਵੇਰਕਾ ਦਾ ਇੱਕ ਮਿਲਕ ਪਲਾਂਟ ਹੈਗਾ ਜਾਂ ਵੇਰਕਾ ਦੇ ਹੋਰ ਆਪਣੇ ਪ੍ਰੋਡਕਟ ਹੈਗੇ ਆ, ਤਾਂ ਉਹਨਾਂ ਨੇ ਬਕਾਇਦਾ ਆਂਗਣਵਾੜੀ ਵਾਸਤੇ ਜਿਹੜਾ ਸਪਲਾਈ ਹੁੰਦਾ ਸੀ ਸਮਾਨ, ਉਹਦੇ ਲਈ ਇੱਕ ਪਲਾਂਟ ਲਾਇਆ ਹੋਇਆ ਸੀਗਾ। ਉੱਥੇ ਹੀ ਪੰਜੀਰੀ ਬਣਦੀ ਸੀ, ਉੱਥੇ ਹੀ ਸਾਰਾ ਸਮਾਨ ਬਣਦਾ ਸੀਗਾ ਤੇ ਉੱਥੋਂ ਹੀ ਸਾਨੂੰ ਸਪਲਾਈ ਹੁੰਦਾ ਸੀਗਾ। ਤੇ ਉਹਦੇ ਵਿੱਚ ਬਕਾਇਦਾ ਦੇਸੀ ਘਿਓ ਪਾ ਕੇ ਦਿੱਤਾ ਜਾਂਦਾ ਸੀਗਾ। ਉਹਦੀ ਕੁਆਲਿਟੀ ਵੀ ਬਹੁਤ ਵਧੀਆ ਸੀ, ਲੋਕਾਂ ਦੀ ਡਿਮਾਂਡ ਵੀ ਬੜੀ ਸੀ ਵੀ ਜਿਹੜਾ ਉਹ ਪੰਜੀਰੀ ਹੋਣੀ ਬੱਚਿਆਂ ਨੂੰ ਸਾਡੇ ਨੂੰ ਵਧੀਆ ਲੱਗਦੀ ਹੈ, ਸਾਨੂੰ ਦਿਓ। ਸੁੱਕਾ ਦੁੱਧ ਵੀ ਬੜਾ ਵਧੀਆ ਆਉਂਦਾ ਸੀਗਾ ਤੇ ਜਿਹੜਾ ਉਹਨਾਂ ਦਾ ਘਿਓ ਵੀ ਹੁੰਦਾ ਸੀਗਾ ਉਹ ਵੀ ਬਹੁਤ ਵਧੀਆ ਸੀ, ਜਿਹੜਾ ਪਹਿਲੇ ਸਮੇਂ 'ਚ ਸਾਡੇ ਕੋਲੇ ਸਮਾਨ ਆਉਂਦਾ ਸੀਗਾ। ਪਰ ਇਹਨਾਂ ਨੇ ਕੀ ਕੀਤਾ, ਜਦੋਂ ਤੋਂ ਇਹ ਸਰਕਾਰ ਆਈ, ਇਹਨਾਂ ਇਹਨਾਂ ਨੇ ਇੱਕ ਸਾਲ ਇਸ ਗੱਲ ਤੇ ਲਾਇਆ ਵੀ ਹੋ- ਜਿਹੜਾ ਇੱਕ ਇਹ ਸਾਰਾ ਰਾਸ਼ਨ ਆ ਰਿਹਾ ਹੈਗਾ ਵੀ ਆਪਾਂ ਇਹਦੇ ਚੋਂ ਪੈਸੇ ਕਿਵੇਂ ਬਣਾ ਸਕਦੇ ਆ।
ਇਹਨਾਂ ਨੇ ਜਿਹੜਾ ਮਿਲਕ ਆਪਣਾ ਵੇਰਕਾ ਦਾ ਪਲਾਂਟ ਸੀਗਾ ਪੰਜੀਰੀ ਵਾਲਾ ਜਾਂ ਮਿਲਕ ਦਾ, ਉਹ ਸਾਰੇ ਇਸ ਵੇਲੇ ਬੰਦ ਹੋ ਗਏ, ਜਿਹੜੇ ਕਿ ਸਾਡੇ ਸਟੇਟ ਦੇ ਐਸੈਟ ਸੀਗੇ, ਜਿਹੜੇ ਜਿੱਥੋਂ ਕਿਸਾਨਾਂ ਨੂੰ ਲਾਭ ਹੁੰਦਾ ਸੀ, ਸਾਡੀ ਸਟੇਟ ਨੂੰ ਲਾਭ ਹੁੰਦਾ ਸੀ, ਉਹ ਸਾਰੇ ਇਹਨਾਂ ਨੇ ਬੰਦ ਕਰਤੇ। ਇਹਨਾਂ ਨੇ ਮਾਰਕਫੈਡ ਨੂੰ ਦੇਤਾ, ਮਾਰਕਫੈਡ ਨੇ ਅੱਗੋਂ ਪ੍ਰਾਈਵੇਟ ਕੰਪਨੀਆਂ ਨੂੰ ਸਾਰਾ ਜਿਹੜਾ ਇਹ ਸਮਾਨ ਦੇਤਾ ਵੀ ਪੰਜੀਰੀ ਬਣਾਉਣ ਦਾ ਜਾਂ ਦਲੀਆ ਬਣਾਇਆ ਇਹਨਾਂ ਨੇ, ਜਿਹੜੀ ਖਿਚੜੀ ਬਣਾਈ, ਇਹ ਸਾਰਾ ਸਮਾਨ ਇੱਕ ਪ੍ਰਾਈਵੇਟ ਕੰਪਨੀ ਨੂੰ ਦੇਤਾ ਇਹਨਾਂ ਨੇ, ਅੱਗੋਂ ਠੇਕੇ ਤੇ ਚੜਾਤਾ। ਪਹਿਲੀ ਕਾਰਨ ਤਾਂ ਮੈਂ ਇਹ ਸਵਾਲ ਉਠਾਉਣਾ ਚਾਹੁੰਦੀ ਹਾਂ ਕਿ ਕੀ ਕਾਰਨ ਸੀ ਕਿ ਇਹਨਾਂ ਨੂੰ ਵੇਰਕਾ ਦੇ ਵਿੱਚੋਂ ਇਹ ਸਮਾਨ ਵਾਪਸ ਕਿਉਂ ਲੈਣਾ ਪਿਆ? ਉਹਦਾ ਇਹ ਹੈ ਕਿ ਇਹਨਾਂ ਨੂੰ ਉੱਥੋਂ ਕੋਈ ਸਰਕਾਰੀ ਕੰਪਨੀ 'ਚ ਕੋਈ ਕਮਿਸ਼ਨ ਨਹੀਂ ਮਿਲਦਾ ਸੀਗਾ, ਇਸ ਕਰਕੇ ਉਹਨੂੰ ਉੱਥੇ ਤਾਲੇ ਲਾ ਤੇ ਪਲਾਂਟ ਨੂੰ ਬੰਦ ਕਰਤਾ ਤੇ ਪ੍ਰਾਈਵੇਟ ਨੂੰ ਇਹਨਾਂ ਨੇ ਚੱਕ ਕੇ ਅੱਗੋਂ ਠੇਕੇ ਤੇ ਸਮਾਨ ਦਿੱਤਾ ਤੇ ਉਸ ਕੰਪਨੀ ਨੂੰ ਦਿੱਤਾ ਇਹਨਾਂ ਨੇ, ਚੰਡੀਗੜ੍ਹ ਸਵੀਟਸ ਨੂੰ, ਜਿਹਦੇ ਬਾਰੇ ਦੋ ਵਾਰੀ ਰੌਲਾ ਪੈ ਚੁੱਕਿਆ ਕਿ ਉਹ ਬਲੈਕ ਲਿਸਟਡ ਕੰਪਨੀ ਹੈ। ਇੱਕ ਵਾਰੀ ਉਹਨਾਂ ਨੇ ਹਿਮਾਚਲ ਦੇ ਵਿੱਚ ਮਠਿਆਈ ਪੇਸ਼ ਕੀਤੀ ਦਿੱਤੀ ਆਪਣੀ, ਆ ਮੇਰੇ ਕੋਲੇ ਸਬੂਤ ਹੈਗਾ ਕਿ ਉੱਥੋਂ ਵੀ ਉਹਨੂੰ ਬਲੈਕ ਲਿਸਟ ਕੀਤਾ ਗਿਆ ਕਿ ਉਹਦੇ 'ਚ ਫੰਗਸ ਪਾਈ ਗਈ ਹੈ। ਦੂਜੀ ਵਾਰੀ ਉਹਨਾਂ ਨੇ ਵੇਰਕਾ ਨੂੰ ਆਪਣੀਆਂ ਪਿੰਨੀਆਂ ਬਣਾ ਕੇ ਦਿੱਤੀਆਂ ਸੀਗੀਆਂ, ਉਹਦੇ ਉਹ ਵੀ ਉਹਨਾਂ ਦੇ ਵੀ ਉਹ ਸਹੀ ਨਹੀਂ ਆਈਆਂ, ਉਹ ਵੀ ਉਹਨਾਂ ਨੇ ਉਹਨੂੰ ਕਿਹਾ ਵੀ ਇਹ ਤੁਹਾਡਾ ਸਹੀ ਨਹੀਂ, ਸੈਂਪਲ ਫੇਲ ਹੈ, ਤਾਂ ਉਹਨਾਂ ਨੇ ਵੀ ਉਹਨੂੰ ਜਵਾਬ ਦਿੱਤਾ। ਪਰ ਇਹਨਾਂ ਨੇ ਇੱਕ ਬਲੈਕ ਲਿਸਟਡ ਕੰਪਨੀ ਨੂੰ ਠੇਕਾ ਦਿੱਤਾ, ਉਹੀ ਅੱਜ ਤੱਕ ਸਪਲਾਈ ਕਰ ਰਹੀ ਹੈ। ਤੇ ਜਿਹੜਾ ਸਾਡੀ ਪੰਜੀਰੀ ਹੁੰਦੀ ਸੀ ਖਾਸ ਕਰਕੇ, ਹਾਲਾਂਕਿ ਸਾਰੀ ਆਹ ਸਾਰਾ ਸਮਾਨ ਹੈ ਜਿਹੜਾ ਪੈਕਟਾਂ ਦੇ ਵਿੱਚ ਹੈਗਾ, ਇਹ ਬਾਹਰ ਵੀ ਹੈਗਾ। ਆਹ ਆਹ ਪੰਜੀਰੀ ਤੁਸੀਂ ਦੇਖੋ ਵੀ ਇਹ ਬਿਲਕੁਲ ਕੱਚੀ ਪੰਜੀਰੀ ਹੈ, ਇਹਦੇ ਵਿੱਚ ਜਿਹੜਾ ਕੁਛ ਇਹਨਾਂ ਨੇ ਉੱਤੇ ਲਿਖਿਆ ਹੋਇਆ ਹੈਗਾ ਇਹਦੇ ਵਿੱਚ ਹੈ ਨਹੀਂਗਾ ਉਹ। ਤੇ ਵੇਰਕਾ ਦੇਸੀ ਘਿਓ ਪਾਉਂਦਾ ਸੀ ਇਸ ਪੰਜੀਰੀ ਦੇ ਵਿੱਚ, ਇਹ ਉਹਦੇ 'ਚ ਡਾਲਡਾ ਪਾਉਣਾ ਸ਼ੁਰੂ ਕਰਤਾ। ਹੁਣ ਤੁਸੀਂ ਦੇਖੋ ਵੀ ਛੋਟੇ ਰਿਫਾਈਨਡ ਹੈ, ਸੌਰੀ ਡਾਲਡਾ ਵੀ ਨਹੀਂ, ਡਾਲਡਾ ਤਾਂ ਕਿਤੇ ਬੈਟਰ ਹੋ ਸਕਦਾ, ਠੀਕ ਹੈ, ਤੇ ਪਰ ਉਹ ਦੇਸੀ ਪਾਉਂਦਾ ਸੀ ਵੇਰਕਾ, ਇਹਨਾਂ ਨੇ ਰਿਫਾਈਨਡ। ਹੁਣ ਮਾਂ ਨੂੰ ਪੰਜੀਰੀ ਮਿਲ ਰਹੀ ਹੈ ਜਿਹਨੂੰ ਬੱਚਾ ਹੋਣ ਵਾਲਾ। ਹਾਂ, ਆਹ ਦੇਸੀ ਘਿਓ ਦੀ ਵੇਰਕਾ ਦੀ ਫੋਟੋ ਹੈਗੀ ਆ ਪੁਰਾਣੀ ਸਾਡੇ ਕੋਲੇ ਵੀ ਇਹ ਦੇਸੀ ਘਿਓ ਦੀ ਪੰਜੀਰੀ ਹੁੰਦੀ ਸੀਗੀ, ਤੇ ਹੁਣ ਇਹ ਆਹ ਇਹਦੇ ਚ ਰਿਫਾਈਨਡ ਵਾਲੀ ਹੈਗੀ ਆ। ਤੇ ਹੁਣ ਮਾਂ ਦੀ ਸਿਹਤ ਤੇ ਕੀ ਅਸਰ ਪਊਗਾ ਰਿਫਾਈਨਡ ਖਾ ਕੇ, ਬੱਚੇ ਦੀ ਸਿਹਤ ਤੇ? ਜਿਹੜਾ ਹੁਣ ਅੱਗੋਂ ਬੱਚਾ ਜਦੋਂ ਛੇ ਮਹੀਨੇ ਦਾ ਹੋ ਜਾਂਦਾ ਫਿਰ ਉਹਨੂੰ ਅਸੀਂ ਦੇਣਾ ਸ਼ੁਰੂ ਕਰਦੇ ਹਾਂ। ਇਹ ਛੇ ਸਾਲ ਤੱਕ ਇਹ ਸਾਰਾ ਖਾਣਾ ਬੱਚੇ ਦੇ ਪੇਟ 'ਚ ਜਾਂਦਾ, ਤਾਂ ਇੱਕ ਸਾਲ ਤੋਂ ਇਹ ਅਸੀਂ ਉਹ ਬੱਚਿਆਂ ਨੂੰ ਦੇ ਰਹੇ ਹਾਂ। ਮੇਰੇ ਕੋਲੇ ਬਕਾਇਦਾ ਲਿਖਿਆ ਹੋਇਆ ਵੀ ਛੋਟੇ ਛੋਟੇ ਬੱਚਿਆਂ ਦੀਆਂ ਵੀਡੀਓ ਵੀ ਹੈਗੀਆਂ ਸਾਡੇ ਕੋਲੇ, ਮਾਵਾਂ ਦੀਆਂ ਵੀਡੀਓ ਵੀ ਹੈਗੀਆਂ, ਜਿਹੜੇ ਬੱਚਿਆਂ ਨੇ ਮਨਾ ਕੀਤਾ ਹੈਗਾ ਕਿ ਅਸੀਂ ਇਹ ਖਾਣਾ ਨਹੀਂ ਖਾ ਸਕਦੇ, ਬੱਚੇ ਨੂੰ ਲਾਈਕ ਹੀ ਨਹੀਂ ਕਰਦੇ ਹੈਗੇ ਉਸ ਖਾਣੇ ਨੂੰ। ਸੋ ਇਸ ਕਰਕੇ ਵੀ ਬੱਚਿਆਂ ਦੀ ਸਿਹਤ ਨਾਲ ਖਿਲਵਾੜ ਹੈ। ਸਾਡਾ ਜਿਹੜਾ ਪੰਜਾਬ ਦਾ ਸਟੇਟ ਦਾ ਜਿਹੜਾ ਐਸੈਟ ਸੀਗਾ ਸਾਡਾ ਵੇਰਕਾ ਦਾ, ਇਹਨਾਂ ਨੇ ਉਹਨੂੰ ਬਰਬਾਦ ਕੀਤਾ, ਤੇ ਕਿਸਾਨਾਂ ਤੇ ਵੀ ਇਹਦਾ ਸਿੱਧਾ ਹੀ ਅਸਰ ਪੈਂਦਾ ਨਾ, ਇਹ ਸਾਰਾ ਉਹਨਾਂ ਦੇ ਨਾਲ ਹੀ ਜੁੜਿਆ ਹੋਇਆ, ਉੱਥੋਂ ਹੀ ਸਮਾਨ ਆਉਂਦਾ ਸੀ, ਉੱਥੋਂ ਹੀ ਬਣਦਾ ਸੀ। ਸੋ ਇਹ ਦਿਖਾਉਣ ਲਈ ਕੁਝ ਹੋਰ ਹੈਗੇ ਆ ਕਿ ਅਸੀਂ ਬਹੁਤ ਹਿਤੈਸ਼ੀ ਹਾਂ ਜੀ, ਪਰ ਇਹ ਕੰਮ ਉਹ ਕਰਦੇ ਵੀ ਇਹ ਹੁਣ ਪੰਜ ਛੇ ਸੌ ਕਰੋੜ ਰੁਪਏ ਦਾ ਬਜਟ ਹੈ, ਜਿਹੜਾ ਇਹਨਾਂ ਦੇ ਆਹ ਸਾਰਾ ਸਮਾਨ ਹੈਗਾ, ਜੇ ਇਹਦਾ ਵੇਖਿਆ ਜਾਵੇ ਤਾਂ ਇਹਦਾ ਖਰਚਾ ਜਿਹੜਾ ਇਹ ਅੱਧੋ ਅੱਧ ਕਮਾਈ ਹੈ ਇਹਦੇ ਚ ਕਮ- ਤੇ ਹੁਣ ਇਹਦਾ ਇਹ ਹੈ ਨਹੀਂ ਵੀ ਇਕੱਲੀ ਕੰਪਨੀ ਖਾ ਰਹੀ ਹੋਊਗੀ, ਇਹਦੇ ਤੋਂ ਸਰਕਾਰ ਵੀ ਖਾ ਰਹੀ ਹੈ, ਅਫਸਰ ਵੀ ਖਾ ਰਹੇ ਆ, ਸਾਰੇ ਖਾ ਰਹੇ ਹੈਗੇ ਆ। ਜੇ ਇਹਨਾਂ ਨੇ ਖਾਣ ਦੇ ਲਾਲਚ ਦੇ ਵਿੱਚ ਹੀ ਵੇਰਕਾ ਤੋਂ ਖੋਹ ਕੇ ਇਹਨਾਂ ਨੇ ਜਿਹੜਾ ਮਾਰਕਫੈਡ ਰਾਹੀਂ ਅੱਗੇ ਵੰਡਿਆ ਹੈਗਾ। ਤੇ ਸੋ ਇਹ ਮੈਂ ਮੁੱਦਾ ਉਠਾਉਣਾ ਚਾਹੁੰਦੀ ਹਾਂ ਕਿ ਇਹਨਾਂ ਨੇ ਬਿਲਕੁਲ ਗਲਤ ਕੀਤਾ। ਤੇ ਅਸੀਂ ਇੱਕ ਸਾਲ ਤੋਂ, ਮੇਰੇ ਕੋਲ ਇਹ ਸਾਰਾ ਰਿਕਾਰਡ ਹੈਗਾ ਲੋਕਾਂ ਦਾ ਲਿਖਿਆ ਹੋਇਆ, ਸਾਡੇ ਮੰਗ ਪੱਤਰ ਹੈ, ਅਖਬਾਰਾਂ 'ਚ ਅਸੀਂ ਖਬਰਾਂ ਦਿੱਤੀਆਂ, ਸਾਡੇ ਫੇਸਬੁੱਕ ਤੇ ਜਿਹੜੇ ਸਾਡਾ ਪੇਜ ਬਣਿਆ ਉਹਦੇ ਤੇ ਅਸੀਂ ਬਕਾਇਦਾ ਵੀਡੀਓ ਪਾਈਆਂ, ਪਰ ਇਹਨਾਂ ਦੀ ਕੋਈ ਇਹਨਾਂ ਨੇ ਅਸਰ ਨਹੀਂ ਕੀਤਾ ਇਸ ਗੱਲ ਦਾ ਵੀ ਕੋਈ ਗੱਲ ਨਹੀਂ, ਚੱਲੀ ਜਾਣ ਦੋ, ਚੱਲੀ ਜਾਣ ਦੋ, ਹਾਲੇ ਤੱਕ ਵੀ ਉਵੇਂ ਹੀ ਚੱਲ ਰਿਹਾ। ਤੇ ਤਿੰਨ ਜ਼ਿਲ੍ਹਿਆਂ ਦੇ ਵਿੱਚ ਤਾਂ ਇਹਨਾਂ ਨੇ ਖਾਣਾ ਜਿਹੜਾ ਹੈਗਾ ਉਹ ਐਨ ਜੀ ਓ ਨੂੰ ਦਿੱਤਾ ਹੋਇਆ। ਐਨ ਜੀ ਓ ਰਾਹੀਂ ਖਾਣਾ ਜਿਹੜਾ ਹੈਗਾ ਫਿਰੋਜ਼ਪੁਰ, ਫਾਜ਼ਿਲਕਾ ਤੇ ਹੁਸ਼ਿਆਰਪੁਰ ਐਨ ਜੀ ਓ ਰਾਹੀਂ ਖਾਣਾ ਜਿਹੜਾ ਸਰਵ ਹੁੰਦਾ। ਹੁਣ ਇਹਦੇ ਨਾਲ ਕੀ ਹੈ, ਇੱਕ ਤਾਂ ਜਿਹੜੀ ਵੇਰਕਾ ਤੇ ਮਾਰ ਪਈ ਹੈ, ਦੂਜਾ ਜਿਹੜਾ ਹੁਣ ਆਹ ਜਿਹੜਾ ਸਮਾਨ ਹੈ ਨਾ, ਇਹ ਸਾਨੂੰ ਇਹ ਕਹਿੰਦੇ ਆ ਵੀ ਤੁਸੀਂ ਆਂਗਣਵਾੜੀ 'ਚ ਕੁੱਕ ਹੀ ਨਹੀਂ ਕਰਨਾ। ਜਦੋਂ ਤੋਂ ਕਰੋਨਾ ਹੋਇਆ ਆਂਗਣਵਾੜੀ ਦੇ ਵਿੱਚ ਕੁੱਕ ਹੀ ਬੰਦ ਕਰਤਾ ਇਹਨਾਂ ਨੇ। ਤੇ ਹੁਣ ਜਿਹੜਾ ਹੈਗਾ ਸਾਨੂੰ ਕਹਿੰਦੇ ਇਹਨੂੰ ਕੱਚਾ ਹੀ ਲੋਕਾਂ ਦੇ ਘਰਾਂ ਦੇ ਵਿੱਚ ਸਰਵ ਕਰ ਦਿਓ। ਤੇ ਇਹਦੇ ਨਾਲ ਕੀ ਹੈ, ਸਾਡੀਆਂ ਹੈਲਪਰਾਂ ਦੀ ਨੌਕਰੀ ਤੇ ਵੀ ਅਸਰ ਪੈ ਰਿਹਾ ਹੈਗਾ ਵੀ ਉਹ ਕਿੰਨੀ ਦੇਰ ਉਹਨਾਂ ਨੂੰ ਐਂ ਪੇ ਮਿਲੂਗੀ, ਉਹਨਾਂ ਨੂੰ ਕੰਮ ਹੀ ਹੈ ਨਹੀਂ ਕੋਈ। ਇਹਨੂੰ ਕੁੱਕ ਕਰਨਾ ਵੀ ਆਂਗਣਵਾੜੀਆਂ 'ਚੋਂ ਬੰਦ ਕਰਤਾ ਇਹਨਾਂ ਨੇ।
Shiv Mahima Films and Productions, music videos, ad films, modeling, photo shooting with portfolio, digital photo and video shooting, special arrangement for marriage and other functions, live show on digital big screen. Contact Shiv Mahima Films, mobile nine eight five five one seven one zero eight two.
ਤੁਸੀਂ ਦੇਖ ਰਹੇ ਹੋ News eighty-six Channel, Awaaz Sach Di.